ਉਸ ਦੇ ਅੰਗਾਂ ਦੇ ਵਿੱਚ ਸ਼ਕਤੀ ਹੈ, ਉਹ ਸਮਾਜ ਦਾ ਧੁਰਾ ਹੈ। ਉਹ ਜਿੱਥੇ ਵੀ ਜਾਂਦੀ ਹੈ, ਚੰਨ ਦੀਆਂ ਰੋਸ਼ਨੀਆਂ ਵਾਂਗ ਹਰ ਰੁਕਾਵਟ ਨੂੰ ਦੂਰ ਕਰਦੀ ਹੋਈ, ਹਨੇਰਿਆਂ ਨੂੰ ਦੂਰ ਕਰਦੀ ਹੋਈ ਹਮੇਸ਼ਾ ਅੱਗੇ ਵਧਦੀ ਹੈ। ਇਸ ਉਡਾਰੀ ਦੇ ਲਈ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਜੀ ਆਇਆਂ ਨੂੰ ਅੱਜ ਦੇ ਇਸ ਖਾਸ ਚਰਚਾ ਉੱਤੇ। ਮੈਂ ਕਮਲਪ੍ਰੀਤ ਕੌਰ। ਔਰਤ ਤੋਂ ਬਿਨਾਂ ਸੱਖਣੇ ਹਾਂ ਅਸੀਂ। ਔਰਤ ਹਰ ਇੱਕ ਰਿਸ਼ਤੇ ਨੂੰ ਬਖੂਬੀ ਤਰੀਕੇ ਦੇ ਨਾਲ ਨਿਭਾਉਂਦੀ ਹੈ। ਔਰਤ ਹਰ ਇੱਕ ਰਿਸ਼ਤੇ ਦੇ ਵਿੱਚ ਇੰਨਾ ਕੁ ਮਾਨ ਸਨਮਾਨ ਆਪਣੇ ਆਪ ਦੇ ਲਈ ਪੈਦਾ ਕਰਦੀ ਹੈ ਕਿ ਹਰ ਇੱਕ ਖੇਤਰ ਦੇ ਵਿੱਚ ਮੱਲਾਂ ਮਾਰ ਰਹੀ ਹੈ। ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਸਾਲ ਦੇ ਵਿੱਚ ਇੱਕ ਦਿਨ 8 ਮਾਰਚ ਨੂੰ ਇੱਕ ਤਾਰੀਖ ਫਿਕਸ ਕਰ ਦਿੱਤੀ ਜਾਂਦੀ ਹੈ ਕਿ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਤੌਰ ਤੇ ਅਸੀਂ ਇਸ ਨੂੰ ਮਨਾਉਣਾ ਹੈ। ਸੋ ਜਿੱਥੇ ਸਾਰੀਆਂ ਮਹਿਲਾਵਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਕੋਟ-ਕੋਟ ਸਜਦਾ ਕਰਦੇ ਹਾਂ, ਮਾਣ ਵਾਲੀ ਗੱਲ ਹੁੰਦੀ ਹੈ ਉਹ ਸਮਾਜ ਦੇ ਵਿੱਚ, ਫਿਰ ਅਸੀਂ ਵੀ ਹਿੱਕ ਤਾਣ ਕੇ ਅੱਗੇ ਵਧਦੇ ਹਾਂ। ਹਰ ਇੱਕ ਕਲਾ ਦਾ ਖੇਤਰ ਦੇਖ ਲਈਏ, ਸਮਾਜਿਕ ਖੇਤਰ ਦੇਖ ਲਈਏ, ਆਰਥਿਕ ਖੇਤਰ ਦੇਖ ਲਈਏ, ਖੇਡਾਂ ਦਾ ਖੇਤਰ ਦੇਖ ਲਈਏ, ਰਾਜਨੀਤਿਕ ਖੇਤਰ ਦੇਖ ਲਈਏ, ਆਸਮਾਨ ਤੋਂ ਲੈ ਕੇ ਦੂਰ ਤੱਕ ਉਡਾਰੀ ਜਦੋਂ ਭਰਦੀ ਹੈ ਤਾਂ ਫਿਰ ਮਾਣ ਵਾਲੀ ਗੱਲ ਹੁੰਦੀ ਹੈ। ਤੇ ਮਾਣ ਵਾਲੀ ਇਹ ਵੀ ਗੱਲ ਹੈ ਕਿ ਅੱਜ ਚਰਚਾ ਉੱਤੇ ਖਾਸ ਜਿਹੜੀਆਂ ਮਹਿਲਾਵਾਂ ਸਾਡੇ ਕੋਲ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੇ ਘਰਾਂ ਤੋਂ ਮਿਹਨਤ ਦੇ ਨਾਲ, ਜਜ਼ਬਿਆਂ ਦੇ ਨਾਲ ਅੱਗੇ ਵਧੀਆਂ ਨੇ ਤੇ ਹੋਰਾਂ ਨੂੰ ਵੀ ਅੱਗੇ ਵਧਾ ਰਹੀਆਂ ਨੇ, ਸੋ ਉਹਨਾਂ ਦਾ ਨਿੱਘਾ ਜੀ ਆਇਆਂ ਨੂੰ ਆਖ ਦਿੰਦੇ ਹਾਂ। ਮੇਰੇ ਨਾਲ ਬਿਲਕੁਲ ਬੈਠੇ ਹੋਏ ਨੇ ਮੈਡਮ ਨਰਿੰਦਰ ਕੌਰ ਜੀ, ਜਿਹੜੇ ਕਿ ਅਸਿਸਟੈਂਟ ਕਮਿਸ਼ਨਰ GST ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਔਰ ਉਹਨਾਂ ਦੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਸਰਲਾ ਨਿਰੰਕਾਰੀ ਜੀ, ਜਿਹੜੇ ਕਿ ਪ੍ਰਿੰਸੀਪਲ ਨੇ ਸ਼ਾਂਤੀ ਦੇਵੀ ਆਰਿਆ ਮਹਿਲਾ ਕਾਲਜ ਦੀਨਾਨਗਰ ਗੁਰਦਾਸਪੁਰ ਤੋਂ। ਸੋ ਸਭ ਤੋਂ ਪਹਿਲਾਂ ਨਿੱਘਾ ਜੀ ਆਇਆਂ ਨੂੰ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ।
ਨਮਸਕਾਰ ਜੀ। ਧੰਨਵਾਦ ਜੀ। ਧੰਨਵਾਦ।
ਜੀ, ਅੱਜ ਅਸੀਂ ਗੱਲਾਂ ਬਾਤਾਂ ਕਰਨੀਆਂ ਨੇ ਮਹਿਲਾਵਾਂ ਦੀਆਂ, ਅੱਜ ਅਸੀਂ ਗੱਲਾਂ ਕਰਨੀਆਂ ਨੇ ਸਮਾਜ ਦੀਆਂ, ਤੇ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਵੀ ਨੇ ਕਿ ਕਈ ਵਾਰ ਲੱਗਦਾ ਹੁੰਦਾ ਹੈ ਕਿ ਇੱਥੇ ਬੈਠ ਕੇ ਕਰਨੀਆਂ ਜ਼ਰੂਰੀ ਵੀ ਨੇ। ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜਿਹੜਾ ਅਸੀਂ 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਂਦੇ ਹਾਂ, ਇਹਦੀ ਸ਼ੁਰੂਆਤ ਕਿਵੇਂ ਹੋਈ, ਕਿਉਂ ਮਨਾਇਆ ਜਾ ਰਿਹਾ ਹੈ ਤੇ ਅੱਜ ਲੋੜ ਕਿਉਂ ਮਹਿਸੂਸ ਹੈ, ਇਹ ਮੈਂ ਮੈਡਮ ਨਰਿੰਦਰ ਕੌਰ ਜੀ ਤੋਂ ਪੁੱਛ ਰਹੀ ਹਾਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਮਹਿਲਾ ਦਿਵਸ 'ਤੇ ਮੈਂ ਮੁਬਾਰਕਬਾਦ ਦਿੰਦੀ ਹਾਂ।
ਜੀ, ਸਤਿ ਸ਼੍ਰੀ ਅਕਾਲ ਜੀ।
ਅਤੇ ਇਸ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਔਰਤ ਦੀ ਦਸ਼ਾ ਪੁਰਾਤਨ ਸਮੇਂ ਤੋਂ ਹੀ ਇੱਕ ਇਹਦੀ ਦਸ਼ਾ ਵਿੱਚ ਸੁਧਾਰ ਦੀ ਲਗਾਤਾਰ ਲੋੜ ਰਹੀ ਹੈ।
ਜੀ।
ਸਾਡੇ ਗੁਰੂਆਂ ਪੈਗੰਬਰਾਂ ਨੇ ਵੀ ਔਰਤ ਦੀ ਸਥਿਤੀ ਵਿੱਚ ਸੁਧਾਰ ਲਈ ਆਪਣੀ ਆਵਾਜ਼ ਉਠਾਈ। ਉਸ ਸਮੇਂ ਸਾਡੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੋਂ ਤੱਕ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ।
ਜੀ।
ਕਿ ਵਾਕਿਆ ਹੀ ਉਸ ਟਾਈਮ ਔਰਤ ਨੂੰ ਮੰਦਾ ਕਿਹਾ ਜਾਂਦਾ ਸੀ, ਮੰਦਾ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਸੀ। ਇਸੇ ਲਈ ਗੁਰਬਾਣੀ 'ਚ ਉਹਨਾਂ ਨੇ ਇੰਨੀ ਵੱਡੀ ਤੁਕ ਦਾ ਉਚਾਰਨ ਕੀਤਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਅਤੇ ਤੁਸੀਂ ਇਹ ਵੀ ਦੇਖੋ ਕਿ ਅਸਲ ਦੇ ਵਿੱਚ 1908 ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ ਸਭ ਤੋਂ ਪਹਿਲੀ ਔਰਤਾਂ ਨੇ ਇੱਕ ਔਰਗਨਾਈਜ਼ਡ ਪ੍ਰੋਟੈਸਟ ਕੀਤਾ ਸੀ ਆਪਣੇ ਅਧਿਕਾਰਾਂ ਨੂੰ, ਆਪਣੇ ਹੱਕਾਂ ਨੂੰ ਲੈ ਕੇ।
ਜੀ।
ਉਸ ਤੋਂ ਬਾਅਦ ਐਨੂਅਲ ਸਾਲਾਨਾ ਮਹਿਲਾ ਦਿਵਸ ਦਾ ਪ੍ਰਪੋਜ਼ਲ ਰੱਖੀ ਗਈ ਅਤੇ 1911 ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਮਹਿਲਾ ਦਿਵਸ ਸੀਗਾ, ਇਹ ਫੋਰਨ ਕੰਟਰੀਆਂ ਆਸਟਰੀਆ, ਡੈਨਮਾਰਕ, ਜਰਮਨੀ ਅਤੇ ਸਵਿਟਜ਼ਰਲੈਂਡ ਦੇ ਵਿੱਚ ਮਨਾਇਆ ਗਿਆ।
ਠੀਕ ਹੈ।
ਅਤੇ 1921 ਦੇ ਵਿੱਚ ਆਫੀਸ਼ੀਅਲੀ ਡੇਟ ਜਿਹੜੀ ਸੀ ਇਹ ਚੇਂਜ ਕੀਤੀ ਗਈ ਅਤੇ ਇਸ ਨੂੰ 8 ਮਾਰਚ ਦੇ ਦਿਨ ਫਿਕਸ ਕੀਤਾ ਗਿਆ।
ਯਾਨੀ ਕਿ ਸਾਨੂੰ ਇੱਕ ਤਰੀਕ ਮਿਲ ਗਈ ਕਿ ਸਾਡਾ ਉਹ ਦਿਨ ਹੈ।
ਹਾਂਜੀ, ਇਸ ਦਿਨ ਨੂੰ ਮਨਾਉਣ ਦੇ ਲਈ।
ਹਾਂ, ਕਿ ਸਾਡਾ ਉਹ ਦਿਨ ਹੈ। ਵੈਸੇ ਤਾਂ 365 ਦਿਨ ਸਾਡੇ ਨੇ,
ਬਿਲਕੁਲ।
ਪਰ ਜਿਹੜਾ 8 ਮਾਰਚ ਹੈ, ਇੱਕ ਖਾਸ ਦਿਨ ਜਿਹੜਾ ਨਿਯਤ ਕਰ ਦਿੱਤਾ ਗਿਆ। ਡਾਕਟਰ ਸਰਲਾ ਨਿਰੰਕਾਰੀ ਜੀ, ਮੈਂ ਤੁਹਾਡੇ ਤੋਂ ਸਵਾਲ ਪੁੱਛ ਰਹੀ ਹਾਂ ਇਹ ਵਾਲਾ ਕਿ ਅੱਜ ਦੇ ਸਮੇਂ ਦੇ ਵਿੱਚ ਕੀ ਸਿਰਫ 8 ਮਾਰਚ ਨੂੰ ਮਹਿਲਾਵਾਂ ਨੂੰ ਮਨਾਉਣ ਦੇ ਲਈ ਹੈ? ਕੀ ਸਾਨੂੰ ਸਮਾਜ ਦੇ ਵਿੱਚ ਹਰ ਵਿਅਕਤੀ ਨੂੰ ਇਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਮੌਕਾ ਸਾਨੂੰ ਮਿਲ ਰਿਹਾ ਹੈ ਕਿ ਹਰ ਸਮਾਜ ਦਾ ਵਰਗ ਜਿਹੜਾ ਹੈ ਉਹ ਇਸ ਨੂੰ ਮਨਾਵੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਭ ਨੂੰ ਹਾਰਦਿਕ ਮੁਬਾਰਕਬਾਦਾਂ ਮਹਿਲਾ ਦਿਵਸ ਦੀਆਂ।
ਜੀ।
ਮੈਮ, ਜਿਸ ਤਰ੍ਹਾਂ ਕਿ ਤੁਸੀਂ ਹੁਣੇ ਗੱਲ ਕੀਤੀ ਕਿ ਇਹ ਕਿਆ ਮਹਿਲਾਵਾਂ ਵਾਸਤੇ ਹੀ ਇਹ ਦਿਨ ਹੈ, ਤੇ ਮੈਂ ਇੱਥੇ ਹੀ ਕਹਿਣਾ ਚਾਹਾਂਗੀ ਕਿ ਸਾਰੇ ਹੀ ਵਰਗ, ਚਾਹੇ ਉਹ ਕਿਸੇ ਵੀ ਸਟੇਟਸ ਤੇ ਅਸੀਂ ਗੱਲ ਕਰਦੇ ਹਾਂ, ਸਾਰੇ ਹੀ ਲੈਵਲ ਤੇ ਔਰਤਾਂ ਨੂੰ ਪਾਰਟੀਸਪੇਟ ਕਰਵਾਉਣ ਵਾਸਤੇ, ਔਰਤਾਂ ਨੂੰ ਉਹਨਾਂ ਨੂੰ ਉੱਪਰ ਚੁੱਕਣ ਵਾਸਤੇ, ਉਹਨਾਂ ਦਾ ਦਰਜਾ ਚੁੱਕਣ ਵਾਸਤੇ ਸਾਰੇ ਹੀ ਪੱਧਰ ਤੇ ਕੰਮ ਹੋਣਾ ਚਾਹੀਦਾ।
ਜੀ।
ਚਾਹੇ ਉਹ ਮਾਂ ਦੇ ਤੌਰ ਤੇ ਹੈ, ਬੇਟੀ ਹੈ, ਬਹੂ ਹੈ, ਬੱਚੀ ਹੈ, ਉਸ ਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਨੇ। ਉਹ ਇਕਨੋਮਿਕਲੀ ਦੇਖੋ, ਹੁਣ ਅਸੀਂ ਅਗਰ ਦੇਖੀਏ ਤਾਂ ਹਰ 10 ਵੂਮਨ ਵਿੱਚੋਂ ਇੱਕ ਔਰਤ ਜਿਹੜੀ ਹੈ ਬਹੁਤ ਗਰੀਬੀ ਦੇ ਨਾਲ ਲੜ ਰਹੀ ਹੈ ਇਸ ਵੇਲੇ।
ਬਿਲਕੁਲ। ਹੂੰ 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 ਹੂੰ
ਔਰ ਇਸ ਵੇਲੇ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਸਾਡੇ ਕੋਲ ਜੇ 73% ਵੂਮਨ ਵਰਕਿੰਗ ਨੇ ਤਾਂ ਉਹ ਸੋਸ਼ਲੀ ਅਨਪ੍ਰੋਟੈਕਟਿਡ ਨੇ।
ਹੂੰ ਬੜਾ ਵੱਡਾ ਸਵਾਲ।
ਔਰ ਇਸ ਤੋਂ ਬਹੁਤ ਵੱਡਾ ਇੱਕ ਹੋਰ ਗੈਪ ਹੈ ਕਿ ਉਹਨਾਂ ਦੇ ਜਿਹੜੇ ਵੇਜਿਸ ਦਾ ਗੈਪ ਹੈ ਉਹ 20% ਹੈ।
ਜੀ।
ਤੇ ਇਤਨੇ ਸਾਰੇ ਗੈਪ ਹੋਣ ਦੇ ਬਾਵਜੂਦ ਜਦੋਂ ਇੱਕ ਦਿਨ ਮਨਾਇਆ ਜਾਏਗਾ ਤੇ ਐਟਲੀਸਟ ਉਸ ਵੇਲੇ ਤਾਂ ਸਾਰੇ ਸੋਚਣ ਤੇ ਮਜਬੂਰ ਹੋਣਗੇ ਕਿ ਇਹ ਕਿਉਂ ਇਸ ਤਰ੍ਹਾਂ ਦੀ ਅਸਮਾਨਤਾ ਹੈ।
ਹੂੰ
ਔਰ ਇਸ ਦਿਨ ਸਾਰੇ ਬੈਠ ਕੇ ਸੋਚਣ, ਜਿੱਦਾਂ ਹੁਣ ਅਸੀਂ ਕਾਲਜ ਸੋਚਦੇ ਹਾਂ ਬਾਰ-ਬਾਰ ਇਹ ਦਿਨ ਮਨਾਵਾਂਗੇ, ਸਕੂਲਾਂ ਤੇ ਅਦਾਰਿਆਂ 'ਚ, ਤੇ ਇੱਕ ਔਰਤ ਨੂੰ ਵੀ, ਇੱਕ ਨਾਰੀ ਨੂੰ ਵੀ ਪਤਾ ਲੱਗੇਗਾ ਕਿ ਮੈਂ ਬਹੁਤ ਇੰਪਾਵਰਡ ਹਾਂ, ਮੈਂ ਸਸ਼ਕਤੀ ਨਾਲ ਭਰੀ ਹੋਈ ਹਾਂ, ਮੈਂ ਆਪਣੇ ਆਪ ਨੂੰ ਜਾਣਾ। ਤੇ ਨਾਲ ਸਮਾਜ ਦੇ ਦੂਸਰੇ ਵਰਗਾਂ ਨੂੰ ਵੀ ਪਤਾ ਲੱਗੇਗਾ ਕਿ ਇਹ ਇੱਕ ਸਮਾਜ ਦਾ ਅਭਿੰਨ ਅੰਗ ਹੈ, ਇਸ ਨੂੰ ਦਬਾਇਆ, ਕੁਚਲਿਆ ਜਾਂ ਇਗਨੋਰ ਨਹੀਂ ਕੀਤਾ ਜਾ ਸਕਦਾ। ਜੇ ਕਰਾਂਗੇ ਤੇ ਸਮਾਜ ਦੇ ਨਿਰਮਾਣ ਦੀ, ਸਮਾਜ ਦੀ ਵਿਵਸਥਾ ਦੀ, ਸਮਾਜ ਨੂੰ ਸੁਸਭਿਆ ਬਣਾਉਣ 'ਚ ਸਾਡੀਆਂ ਕਮਜ਼ੋਰੀਆਂ ਰਹਿ ਜਾਣਗੀਆਂ ਜਿਹੜੀਆਂ ਕਿ ਰਹਿ ਰਹੀਆਂ ਨੇ। ਤੇ ਇਸ ਕਰਕੇ ਸਾਰਿਆਂ ਵਾਸਤੇ ਦਿਵਸ ਇੰਪੋਰਟੈਂਟ ਹੈ, ਨਾ ਕੇਵਲ ਔਰਤਾਂ ਵਾਸਤੇ ਬਲਕਿ ਸਾਰੇ ਵਰਗਾਂ ਵਾਸਤੇ ਇੰਪੋਰਟੈਂਟ ਹੈ। ਔਰ ਉਹ ਸਾਰੇ ਇਸ ਤਰੀਕੇ ਨਾਲ ਮਨਾਉਣ ਇਹ ਸੋਚ ਕੇ, ਕਿਉਂਕਿ ਦੇਖੋ ਕਾਗਜ਼ੀ ਕਾਰਵਾਈ ਨਾ ਹੋਵੇ ਕਿ ਅਸੀਂ ਦਿਨ ਮਨਾ ਰਹੇ ਹਾਂ, ਕਾਰਵਾਈ ਇਸ ਤਰ੍ਹਾਂ ਦੀ ਹੋਵੇ ਕਿ ਸਾਰੀ ਔਰਤਾਂ ਪਾਰਟਿਸਿਪੇਟ ਕਰਨ, ਉਹਨਾਂ ਨੂੰ ਪਤਾ ਹੋਵੇ ਸਾਡੇ ਰਾਈਟਸ ਕੀ ਨੇ।
ਠੀਕ ਹੈ,
ਹੁਣ ਬੜੀ ਹੈਰਾਨੀ ਹੁੰਦੀ ਕਿ ਬੈਂਕਿੰਗ 'ਚ ਤੁਸੀਂ ਬੈਂਕ ਅਕਾਊਂਟਸ ਦਾ ਅਗਰ ਰੇਸ਼ੋ ਦੇਖੋ ਤੇ ਵਿਮਨ ਦੇ ਅਕਾਊਂਟਸ ਹੀ ਬਹੁਤ ਘੱਟ ਨੇ।
ਸਹੀ ਹੈ।
ਹੁਣ ਅਸੀਂ 2023 ਦੀ ਇੱਕ ਸਕੀਮ ਦੇਖਦੇ ਹਾਂ, ਉਹਦੇ ਡਿਜੀਟਲ ਆਲ ਦੀ ਇੱਕ ਥੀਮ ਲਈ ਗਈ ਸੀ ਮਹਿਲਾ ਦਿਵਸ ਤੇ, ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਉਹ ਹੈ ਹੀ ਇਹ ਗੱਲ, ਡਿਜੀਟਲ ਅਸੀਂ ਹੈ ਹੀ ਨਹੀਂ। ਮੋਬਾਈਲ ਤੇ ਸਿਰਫ ਉਹ ਆਪਣੇ ਮਨੋਰੰਜਨ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈ, ਨੈਟ ਬੈਂਕਿੰਗ ਨਹੀਂ ਹੈ, ਸੋਸ਼ਲ ਔਰ ਆਨਲਾਈਨ ਇਨਸਿਕਿਉਰਿਟੀਜ਼ ਹੈ, ਬਹੁਤ ਸਾਰੀ ਬੱਚੀਆਂ ਟਰੈਪ ਹੋ ਜਾਂਦੀਆਂ ਆਨਲਾਈਨ ਸਾਈਬਰ ਕ੍ਰਾਈਮ ਦੇ ਵਿੱਚ ਜਿਨ੍ਹਾਂ ਨੂੰ ਪਤਾ ਨਹੀਂ ਹੈ। ਸੋ ਹੁਣ ਜ਼ਰੂਰਤਾਂ ਬਦਲ ਰਹੀਆਂ, ਹੁਣ ਔਰਤ ਨੂੰ ਔਰ ਬੱਚਿਆਂ ਨੂੰ, ਮਹਿਲਾਵਾਂ ਨੂੰ ਜਾਗਣਾ ਪੈਣਾ ਹੈ ਡਿਜੀਟਲੀ ਸਮਾਰਟ ਹੋਣ ਵਾਸਤੇ ਵੀ।
ਬਿਲਕੁਲ ਸਹੀ ਕਿਹਾ, ਬਿਲਕੁਲ।
ਤੇ ਨਾਲ ਹੀ ਮੈਮ ਹੁਣ ਅਸੀਂ ਦੇਖੀਏ, ਜੇਕਰ ਇਸ ਸਾਲ ਦੀ ਥੀਮ ਦੇਖੀਏ ਤਾਂ ਇਹ ਹੈ ਕਿ ਐਕਸਲਰੇਟ ਦ ਐਕਸ਼ਨ, ਮਤਲਬ ਕਾਰਵਾਈ ਨੂੰ ਤੇਜ਼ੀ ਨਾਲ ਵਧਾਓ।
ਵਧਾਓ।
ਜੇ ਮਹਿਲਾਵਾਂ ਨੂੰ ਅੱਗੇ ਲਿਆਉਣਾ ਹੈ ਤੇ ਕਾਰਵਾਈ ਵਧਾਉਣੀ ਪੈਣੀ ਹੈ। ਉਸ ਕਰਕੇ ਮਹਿਲਾ ਦਿਵਸ ਬਹੁਤ ਦਿਲ ਨਾਲ, ਬਹੁਤ ਤਵੱਜੋ ਦੇ ਨਾਲ ਮਨਾਇਆ ਜਾਣਾ ਚਾਹੀਦਾ।
ਬਿਲਕੁਲ, ਔਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਇਸ ਦਿਨ ਨੂੰ ਬਹੁਤ ਖਾਸ ਤਰੀਕੇ ਨਾਲ ਮਨਾਇਆ ਵੀ ਜਾਵੇ, ਅਧਿਕਾਰਾਂ ਦੇ ਬਾਰੇ ਪਤਾ ਵੀ ਲੱਗੇ ਔਰ ਅਸੀਂ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਵੀ ਹੋਈਏ। ਤੇ ਅਸੀਂ ਇਕੱਲੇ ਨਹੀਂ ਵਧਾਂਗੇ, ਸੋ ਕਿ ਜਦੋਂ ਕਹਿੰਦੇ ਨੇ ਕਿ ਔਰਤ ਵੱਧਦੀ ਹੈ ਤੇ ਸਾਰਾ ਸਮਾਜ ਹੀ ਵੱਧਦਾ ਹੈ, ਉਹਦਾ ਪਰਿਵਾਰ ਵੱਧਦਾ ਹੈ। ਨਰਿੰਦਰ ਮੈਮ, ਤੁਹਾਡੇ ਤੋਂ ਪੁੱਛਣਾ ਚਾਹਾਂਗੀ ਹੁਣ ਮੈਂ ਕਿ ਜਿਵੇਂ ਮੈਮ ਨੇ ਕਿਹਾ ਕਿ ਅਧਿਕਾਰਾਂ ਦੇ ਬਾਰੇ, ਹੁਣ ਬਹੁਤ ਸਾਰੇ ਔਰਤਾਂ ਇਸ ਤਰ੍ਹਾਂ ਦੀਆਂ ਨੇ, ਉਹਨਾਂ ਨੂੰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕਤਾ ਨਹੀਂ, ਉਹਨਾਂ ਨੂੰ ਆਪਣੇ ਅਧਿਕਾਰਾਂ ਬਾਰੇ ਪਤਾ ਨਹੀਂ, ਉਹ ਦੱਬੀਆਂ ਦੱਬੀਆਂ ਮਹਿਸੂਸ ਕਰਦੀਆਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਉੱਡਣ ਦੇ ਲਈ ਸ਼ਾਇਦ ਖੰਭ ਹੀ ਨਹੀਂ ਮਿਲੇ, ਅਸੀਂ ਬਾਕੀਆਂ ਔਰਤਾਂ ਵਾਂਗ ਕੁਝ ਕਰ ਹੀ ਨਹੀਂ ਸਕਦੀਆਂ। ਇੱਦਾਂ ਕਿਉਂ ਹੁੰਦਾ ਹੈ ਕਿ ਇੱਥੇ ਨਾਰੀ ਸਸ਼ਕਤੀਕਰਨ ਦਾ ਜਿਹੜਾ ਅਸੀਂ ਹੋਕਾ ਦਿੰਦੇ ਹਾਂ ਉਹ ਕਿਤੇ ਨਾ ਕਿਤੇ ਉਹਦੇ ਤੋਂ ਪਿੱਛੇ ਰਹਿ ਰਹੇ ਹਾਂ ਜਾਂ ਅੱਗੇ ਵਧ ਰਹੇ? ਕੀ ਸਥਿਤੀ ਆ ਅੱਜ ਦੀ ਮੌਜੂਦਾ?
ਮੈਡਮ, ਮੈਂ ਕਮਲ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਦੇਖੋ ਕਿ ਅੱਜ ਸਾਡੀ ਆਬਾਦੀ ਦਾ 50% ਹਿੱਸਾ ਹੈ ਜੋ ਵਿਮਨ ਨੇ, ਔਰਤਾਂ ਦੀ ਹੈ, ਪਰ ਲੇਕਿਨ ਸਾਡੇ ਭਾਰਤ ਨੂੰ ਆਜ਼ਾਦ ਹੋਏ 1947 ਤੋਂ ਅਸੀਂ ਹੁਣ ਤੱਕ ਦੇਖੀਏ, ਅਸੀਂ ਕਿੰਨੇ ਸਾਲਾਂ ਦਾ ਪੈਂਡਾ ਲੰਘ ਆਏ, ਪਰ ਲੇਕਿਨ ਹਜੇ ਵੀ ਜੋ ਸੰਵਿਧਾਨ ਦੀ 106ਵੀਂ ਅਮੈਂਡਮੈਂਟ ਹੋਈ, ਜਿਸ ਦੇ ਵਿੱਚ ਰਿਜ਼ਰਵੇਸ਼ਨ ਰੱਖੀ ਗਈ ਪੋਲਿਟਿਕਸ ਦੇ ਵਿੱਚ ਵੀ, ਇਸਤਰੀਆਂ ਦੀ, ਉਹ ਅਸੀਂ 33% ਤੇ ਪਹੁੰਚ ਪਾਏ ਹਾਂ।
ਹਾਂਜੀ। ਹੂੰ
ਇੱਥੋਂ ਸਾਨੂੰ ਪਤਾ ਲੱਗ ਰਿਹਾ ਕਿ ਅਸੀਂ ਸਮਾਜ ਦੇ ਵਿੱਚ ਇੱਕ ਅਸਲੀ ਮੁੱਦੇ ਤੇ ਕਿੰਨਾ ਕੁ ਇਸਤਰੀਆਂ ਦੇ ਪ੍ਰਤੀ ਜਾਗਰੂਕ ਹਾਂ। ਸਾਡਾ ਇਸਤਰੀ ਵਰਗ ਹਜੇ ਵੀ ਸਾਨੂੰ ਇਸ ਵਿੱਚ ਬਹੁਤ ਸੁਧਾਰ ਕਰਨ ਦੀ ਲੋੜ ਹੈ। ਸਾਡੇ ਦੇਖੋ ਜੋ ਇੱਕ ਹਿਊਮਨ ਰਾਈਟਸ ਨੇ, ਰਾਈਟ ਟੂ ਐਜੂਕੇਸ਼ਨ ਹੋ ਗਿਆ,
ਹੂੰ ਹੂੰ ਰਾਈਟ ਟੂ ਇਕੁਐਲਿਟੀ ਦਾ ਹੋ ਗਿਆ।
ਇਕੁਐਲਿਟੀ ਹੋ ਗਿਆ, ਸਾਨੂੰ ਇੱਕ ਸਮਾਨ ਓਪਰਚੁਨਿਟੀਜ਼ ਦੇਣੀਆਂ, ਇੱਕ ਸੇਮ ਰਾਈਟਸ ਲਈ, ਰਿਸਪੋਂਸੀਬਿਲਟੀ ਲਈ, ਹੱਕਾਂ ਦੇ ਲਈ ਔਰਤਾਂ ਨੂੰ ਕਿਸ ਤਰ੍ਹਾਂ ਆਪਣੇ ਪੈਰਾਂ 'ਤੇ ਕਿਵੇਂ ਖੜ੍ਹੇ ਹੋਣਾ ਪੈਣਾ, ਉਹਦੇ ਵਿੱਚ ਅਜੇ ਬਹੁਤ ਸਟੈਪ ਨੇ ਜਿਹੜੇ ਬਹੁਤ ਕਦਮ ਅਜੇ ਚੁੱਕਣ ਦੀ ਲੋੜ ਹੈ।
ਹਾਂਜੀ। ਹੂੰ ਲੋੜ ਹੈ, ਠੀਕ ਹੈ।
ਤੁਸੀਂ ਇਹ ਦੇਖੋ ਕਿ ਅੱਜ ਸਰਕਾਰੀ ਪੋਸਟਾਂ ਦੇ ਵਿੱਚ ਵੀ ਹਜੇ ਰਿਜ਼ਰਵੇਸ਼ਨ ਦੇਖੀਏ ਇਸਤਰੀਆਂ ਦੀ, ਉਹ 33% ਹੀ ਹੋ ਪਾਈ ਹੈ, ਜਦੋਂ ਕਿ ਸਾਡੀ ਪਾਪੂਲੇਸ਼ਨ ਦੀ ਗਿਣਤੀ ਦੇ ਵਿੱਚ ਔਰਤਾਂ ਦੀ ਜਿਹੜੀ ਕੰਟਰੀਬਿਊਸ਼ਨ ਆ 50%।
ਹੂੰ ਹੂੰ ਬਿਲਕੁਲ।
ਅਤੇ ਪੋਲੀਟਿਕਸ ਦੇ ਵਿੱਚ ਦੇਖੋ, ਰਾਜਨੀਤੀ ਦੇ ਵਿੱਚ ਦੇਖੋ, ਈਵਨ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਜੇ ਸਰਕਾਰੀ ਅਦਾਰਿਆਂ ਦੇ ਵਿੱਚ ਤਾਂ ਹਜੇ ਫੇਰ ਇਕੁਅਲ ਪੇ ਇਕੁਅਲ ਵਰਕ ਹੋ ਗਿਆ, ਸਮਾਨ ਜਿਹੜੀ ਪੇ ਆ, ਉਹ ਚਾਹੇ ਫੀਮੇਲ ਆ ਚਾਹੇ ਮੇਲ ਆ, ਉਹਨਾਂ ਨੂੰ ਇੱਕ ਸਮਾਨ ਤਨਖਾਹ ਮਿਲਦੀ ਆ।
ਹੂੰ ਹਾਂਜੀ। ਹੂੰ ਜੀ।
ਪਰ ਲੇਕਿਨ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਹਜੇ ਵੀ ਇੱਥੇ ਬਹੁਤ ਸੁਧਾਰ ਕਰਨ ਦੀ ਲੋੜ ਹੈ।
ਹੂੰ
ਤੀਸਰਾ ਤੁਸੀਂ ਇਹ ਦੇਖੋ ਕਿ ਭਾਵੇਂ ਸਰਕਾਰ ਨੇ ਮੈਟਰਨਿਟੀ ਬੈਨੀਫਿਟ ਦੇਣੇ ਸ਼ੁਰੂ ਕਰ ਦਿੱਤੇ ਨੇ, ਤੁਸੀਂ ਇਹ ਵੀ ਦੇਖੋ ਕਿ ਸੁਕੰਨਿਆ ਸਕੀਮ ਹੈ ਜਿਹੜੀ ਸਰਕਾਰ ਨੇ ਕਦੋਂ ਤੋਂ ਇੰਪਲੀਮੈਂਟ ਕੀਤੀ ਹੋਈ ਹੈ, ਸ਼ੁਰੂ ਕੀਤੀ ਹੋਈ ਹੈ, ਪਰ ਲੇਕਿਨ ਉਹ ਗਰਾਊਂਡ ਲੈਵਲ 'ਤੇ ਕਿਸੇ ਨੂੰ ਪਤਾ ਹੀ ਨਹੀਂ ਕਿ ਉਹ ਸੁਕੰਨਿਆ ਸਕੀਮ ਐਕਚੁਅਲ ਉਸ ਸਕੀਮ ਦੇ ਕਿੰਨੇ ਬੈਨੀਫਿਟ ਨੇ।
ਜੀ। ਹੂੰ ਹੂੰ ਜੀ।
ਸਰਕਾਰ ਵੱਲੋਂ ਰੇਟ ਆਫ ਇੰਟਰਸਟ ਉਸ 'ਤੇ ਜ਼ਿਆਦਾ ਦਿੱਤਾ ਜਾਂਦਾ ਬਾਕੀ ਸੇਵਿੰਗ ਸਕੀਮਾਂ ਨਾਲੋਂ।
ਹੂੰ ਹੂੰ
ਸਭ ਤੋਂ ਜ਼ਿਆਦਾ ਇੱਕ ਚੀਜ਼ ਕਿ ਉਸਦੀ ਜੋ ਮੈਚੁਰਿਟੀ ਅਮਾਊਂਟ ਆ ਉਹ ਟੈਕਸ ਫਰੀ ਆ।
ਹੂੰ ਹੂੰ
ਅਸੀਂ ਔਰਤਾਂ ਵਿੱਚ ਅਜਿਹਾ ਅਵੇਅਰਨੈਸ ਪੈਦਾ ਕਰੀਏ, ਉਹਨਾਂ ਨੂੰ ਪੜ੍ਹਾਈ ਲਈ ਪ੍ਰੇਰਿਤ ਕਰੀਏ। ਸਭ ਤੋਂ ਪਹਿਲੀ ਚੀਜ਼ ਇੱਕ ਲੜਕੀ ਨੂੰ, ਇੱਕ ਇਸਤਰੀ ਨੂੰ ਪੜ੍ਹਾਉਣ ਦੀ ਲੋੜ ਆ, ਉਸਨੂੰ ਪੜ੍ਹਾਈਏ।
ਜੀ।
ਅਸੀਂ ਸਿਰਫ ਇੱਕ ਗਿਣਤੀ ਦੇ ਫਿਗਰਾਂ 'ਤੇ ਹੀ ਰਹਿ ਗਏ ਹਾਂ ਅੱਜ ਕਿ ਲੜਕੀ 10 ਪੜ੍ਹੀ ਹੈ, ਲੜਕੀ 12 ਪੜ੍ਹ ਗਈ। ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਪੜ੍ਹਾਈ ਕਰਾਈ ਜਾ ਰਹੀ ਹੈ, ਉਹ ਚਿਹਰਾ ਸਾਡੇ ਸਭ ਦੇ ਸਾਹਮਣੇ ਹੈ ਕਿ ਸਾਡੀ ਬੱਚੀਆਂ ਅੱਜ ਕੋਈ ਕੰਪੀਟੀਸ਼ਨ ਕਲੀਅਰ ਕਰਨ ਦੇ ਯੋਗ ਨਹੀਂ ਹੈਗੀਆਂ।
ਜੀ। ਹੂੰ
ਅਸਲ ਦੇ ਵਿੱਚ ਸਾਨੂੰ ਕੁਆਂਟੀਟੇਟਿਵ ਐਜੂਕੇਸ਼ਨ ਦੀ ਥਾਂ 'ਤੇ ਇੱਕ ਕੁਆਲੀਟੇਟਿਵ ਐਜੂਕੇਸ਼ਨ ਪੈਦਾ ਕਰਨੀ ਚਾਹੀਦੀ ਹੈ।
ਹੂੰ
ਸਾਨੂੰ ਆਪਣੀਆਂ ਬੱਚਿਆਂ ਨੂੰ ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨਾ ਸਿਖਾਈਏ ਕਿ ਪਹਿਲਾਂ ਤਾਂ ਉਹਨਾਂ ਦੇ ਮਨਾਂ ਵਿੱਚ ਇਹ ਪੈਦਾ ਕਰੀਏ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ।
ਬਿਲਕੁਲ ਸਹੀ ਹੈ।
ਮੈਂ ਇੱਕ ਚੀਜ਼ ਦੇਖੀ ਕਿ ਕੁਛ ਲੜਕੀਆਂ ਪੜ੍ਹਾਈ ਦੇ ਵਿੱਚ ਨਾ ਐਕਸਲ ਹੋਣ ਕਾਰਨ, ਕੁਛ ਉਹਨਾਂ ਦੇ ਪਰਿਵਾਰਿਕ ਮਾਹੌਲ ਕਰਕੇ ਉਹ ਲੜਕੀਆਂ ਨਾ ਪੜ੍ਹ ਪਾਈਆਂ, ਪਰ ਅੱਜ ਮੈਂ ਦੇਖਿਆ ਕਿ ਉਹਨਾਂ ਵਿੱਚ ਕੰਮ ਕਰਨ ਦੀ ਇੰਨੀ ਡੈਡੀਕੇਸ਼ਨ ਆ ਕਿ ਉਹਨਾਂ ਨੇ ਆਪਣੇ ਈਟਿੰਗ ਪੁਆਇੰਟਸ ਖੋਲ੍ਹ ਲਏ।
ਹੂੰ
ਸਾਗ ਪੰਜਾਬੀ ਕਲਚਰ ਦਾ ਜੋ ਸਾਡਾ ਹੈਗਾ ਸਾਗ, ਮੱਕੀ ਦੀ ਰੋਟੀ, ਸਾਡਾ ਖਾਣਾ ਪੀਣਾ ਵੀ ਸੀ, ਅਸੀਂ ਵੈਸਟਰਨ ਕਲਚਰ ਦੀ ਭੇਟ ਦੇ ਵਿੱਚ, ਉਹ ਚੱਕਰ ਦੇ ਵਿੱਚ ਅਸੀਂ ਆਪਣੇ ਆਪ ਨੂੰ ਇੰਨਾ ਉਲਝਾ ਲਿਆ ਕਿ ਅਸੀਂ ਆਪਣੇ ਜਿਹੜੇ ਅਸਲੀ ਸਾਡੇ ਮੁੱਦੇ ਨੇ, ਅਸਲੀ ਉਦੇਸ਼ ਨੇ, ਸਾਡੀ ਤੰਦਰੁਸਤ ਸਿਹਤ, ਸਾਡਾ ਤੰਦਰੁਸਤ ਰਹਿਣਾ ਸਹਿਣਾ, ਸਾਡਾ ਤੰਦਰੁਸਤ ਇਨਵਾਇਰਨਮੈਂਟ, ਅਸੀਂ ਸਾਰੇ ਨੂੰ ਭੁੱਲ ਚੁੱਕੇ ਹਾਂ ਅੱਜ।
ਹਾਂਜੀ। ਹਾਂਜੀ ਹਾਂਜੀ।
ਵਾਕਈ ਸਾਨੂੰ ਇੱਕ ਪ੍ਰਭਾਵਸ਼ਾਲੀ ਯਤਨ ਕਰਨ ਦੀ ਅੱਜ ਲੋੜ ਆ ਕਿ ਅਸੀਂ ਆਪਣੀਆਂ ਲੜਕੀਆਂ ਨੂੰ ਪੜ੍ਹਾਈਏ, ਉਹਨਾਂ ਦਾ ਜਿਸ ਫੀਲਡ ਵਿੱਚ ਉਹਨਾਂ ਦਾ ਇੰਟਰਸਟ ਆ, ਅਸੀਂ ਉਹ ਇੰਟਰਸਟ 'ਚ ਉਹਨਾਂ ਨੂੰ ਅੱਗੇ ਲੈ ਕੇ ਜਾਈਏ, ਉਹਨਾਂ ਨੂੰ ਇੱਕ ਕਿੱਤਾ ਮੁਖੀ ਕੋਰਸਿਸ ਕਰਾਈਏ, ਵੋਕੇਸ਼ਨਲ ਟ੍ਰੇਨਿੰਗ ਦਈਏ ਤਾਂ ਕਿ ਆਪਣੇ ਪੈਰਾਂ ਤੇ ਖੜਨ। ਉਹਨਾਂ ਨੂੰ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਲੋਨ ਸਕੀਮਾਂ, ਜਿੱਥੇ ਘੱਟ ਇੰਟਰਸਟ ਦੇ ਉਹਨਾਂ ਨੂੰ ਲੋਨਸ ਮਿਲਦੇ ਆ, ਉਹਨਾਂ ਪ੍ਰਤੀ ਐਜੂਕੇਟ ਕਰੀਏ। ਅੱਜ ਦੇ ਸਮੇਂ ਦੀ ਬਹੁਤ ਹੀ ਇੱਕ ਗੰਭੀਰ ਲੋੜ ਹੈ ਕਿ ਸਮੇਂ ਨੂੰ ਅਸੀਂ ਜੇਕਰ ਨਾ ਸੰਭਾਲਿਆ, ਵਾਕਈ ਸਾਨੂੰ, ਤੁਸੀਂ ਦੇਖੋ ਕਿ ਸਾਡੀ ਜੋ ਸੈਕਸ ਰੇਸ਼ੋ ਹੈ, ਉਹ ਦਿਨੋਂ ਦਿਨ ਇੱਕ ਗਿਰਾਵਟ ਦੀ ਕੈਟਾਗਰੀ ਦੇ ਵਿੱਚ ਆਣੀ ਸ਼ੁਰੂ ਹੋ ਗਈ ਹੈ। ਸਾਨੂੰ ਆਪ ਅੱਜ ਦੇ ਸਮੇਂ 'ਚ ਆਪਣੇ ਲੜਕਿਆਂ ਲਈ, ਆਪਣੇ ਭਰਾਵਾਂ ਲਈ ਰਿਸ਼ਤੇ ਲੱਭਣ ਦੇ ਵਿੱਚ ਸਾਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ।
ਆ ਰਹੀਆਂ ਨੇ।
ਤੇ ਮੇਰਾ ਸਭ ਨੂੰ ਇਹੀ ਸੰਦੇਸ਼ ਹੈ ਕਿ ਅਸੀਂ ਇੱਕ ਮਤਲਬ ਕਿ ਦੋਨੋਂ ਹੱਥ ਚੁੱਕ ਕੇ, ਦੋਨੋਂ ਕਦਮ ਪੁੱਟ ਕੇ ਅਸੀਂ ਆਪਣੇ ਇੱਕ ਪ੍ਰਭਾਵਸ਼ਾਲੀ ਯਤਨ ਨੇ ਜਿਹੜੇ ਕਰੀਏ ਤਾਂ ਕਿ ਅਸੀਂ ਨੀਚੇ ਤੋਂ ਉੱਪਰ ਵੱਲ ਸੁਧਾਰਾਂ ਵੱਲ ਆਈਏ। ਤੇ ਇੱਕ ਬਹੁਤ ਹੀ ਵਧੀਆ ਕਿਸੇ ਵਿਦਵਾਨ ਨੇ ਇਹ ਗੱਲ ਕਹੀ ਕਿ ਕਿਸੇ ਸਮਾਜ ਦੇ ਵਿੱਚ ਜੇ ਅਸੀਂ ਉਹਦੀ ਤਰੱਕੀ, ਉਹਦੀ ਗਰੋਥ ਨੂੰ ਦੇਖਣਾ ਚਾਹੁੰਦੇ ਹਾਂ ਨਾ, ਤਾਂ ਪਹਿਲਾਂ ਸਾਨੂੰ ਉਸ ਸਮਾਜ ਦੀਆਂ ਔਰਤਾਂ ਦੀ ਸਥਿਤੀ ਤੋਂ ਪਤਾ ਲੱਗ ਸਕਦਾ ਕਿ ਉਹ ਸਮਾਜ ਦੀ ਗਰੋਥ, ਉਸ ਦੇਸ਼ ਦੀ ਗਰੋਥ, ਉਸ ਕੰਟਰੀ ਦੀ ਗਰੋਥ ਕਿੰਨੀ ਕੁ ਹੋਵੇਗੀ।
ਕਿੰਨੀ ਕੁ ਹੋਵੇਗੀ।
ਤੇ ਉਸ ਮਤਲਬ ਕਿ ਇੱਥੇ ਇੱਕ ਡਾਇਰੈਕਟ ਰਿਲੇਸ਼ਨ ਹੈ ਔਰਤ ਦੀ ਸਟੇਟਸ ਦੇ ਵਿੱਚ, ਔਰਤ ਦੀ ਸਥਿਤੀ ਦੇ ਵਿੱਚ ਤੇ ਦੇਸ਼ ਦੀ ਤਰੱਕੀ ਦੇ ਵਿੱਚ।
ਬਿਲਕੁਲ ਸਹੀ ਕਿਹਾ ਔਰ ਬਹੁਤ ਖੂਬਸੂਰਤ ਗੱਲ ਕੀਤੀ ਹੈ ਕਿ ਔਰਤਾਂ ਨੂੰ ਪਹਿਲਾਂ ਪੜ੍ਹਾਉਣਾ, ਪਹਿਲਾਂ ਐਜੂਕੇਸ਼ਨ ਦਿਵਾਉਣੀ, ਇਹ ਸਾਡਾ ਘਰਦਿਆਂ ਦਾ ਜਿਹੜਾ ਘਰੋਂ ਜਿਹੜੀ ਸਪੋਰਟ ਹੈ, ਮਾਂ-ਬਾਪ ਦੀ ਸਪੋਰਟ, ਦਾਦਕਿਆਂ ਨਾਨਕਿਆਂ ਦੀ ਸਪੋਰਟ, ਉਹ ਮਿਲਣੀ ਲਾਜ਼ਮੀ ਹੋ ਜਾਂਦੀ ਹੈ, ਫਿਰ ਸਮਾਜ ਦੀ ਅੱਗੇ ਸਪੋਰਟ ਹੈ। ਡਾਕਟਰ ਸਰਲਾ ਨਿਰੰਕਾਰੀ ਜੀ, ਤੁਸੀਂ ਪ੍ਰਿੰਸੀਪਲ ਹੋ, ਬਹੁਤ ਵੱਡਾ ਅਹੁਦਾ ਤੁਸੀਂ ਸੰਭਾਲਿਆ ਹੋਇਆ ਹੈ ਔਰ ਇੱਕ ਵਿਮਨ ਕਾਲਜ ਦੇ ਵਿੱਚ ਤੁਸੀਂ ਪ੍ਰਿੰਸੀਪਲ ਦੇ ਅਹੁਦੇ ਦੇ ਤੌਰ ਤੇ ਕੰਮ ਕਰਦੇ ਹੋ। ਬਹੁਤ ਕੁਝ ਦੇਖਦੇ ਹੋਵੋਗੇ ਗਰਾਊਂਡ ਲੈਵਲ ਤੇ, ਵੱਡੇ ਲੈਵਲ ਤੇ, ਬਹੁਤ ਸਾਰੀਆਂ ਮੁਸ਼ਕਲਾਂ ਵੀ ਔਰਤਾਂ ਨੂੰ ਜਿਹੜੀਆਂ ਆਉਂਦੀਆਂ ਨੇ। ਤੇ ਅੱਜ ਮੈਂ ਜਾਣਨਾ ਚਾਹੁੰਦੀ ਹਾਂ ਕਿਹੜੀਆਂ ਇੱਦਾਂ ਦੀਆਂ ਸਮੱਸਿਆਵਾਂ ਨੇ, ਛੋਟੀਆਂ ਹੋਣ ਵੱਡੀਆਂ ਹੋਣ, ਕਿ ਉਹ ਅੱਜ ਵੀ ਤੰਗ ਕਰ ਰਹੀਆਂ ਨੇ ਤੇ ਉਹ ਤੰਗ ਕਰਦੀਆਂ ਨੇ ਤੇ ਉਹਨਾਂ ਦਾ ਹੱਲ ਵੀ ਕੀ ਹੋ ਸਕਦਾ ਹੈ, ਤੇ ਤੁਸੀਂ ਆਪਣੇ ਲੈਵਲ ਤੇ ਕਿਹੋ ਜਿਹਾ ਬੱਚਿਆਂ ਨੂੰ, ਕਿਹੋ ਜਿਹੀਆਂ ਬੱਚੀਆਂ ਨੂੰ ਇੱਦਾਂ ਦੀ ਗਾਈਡੈਂਸ ਦਿੰਦੇ ਹੋ ਕਿ ਸੱਚੀ ਉਹਨਾਂ ਨੂੰ ਲੱਗੇ ਕਿ ਸਾਡੇ ਵੀ ਖੰਭਾਂ ਵਿੱਚ ਤਾਕਤ ਹੈ?
ਕਮਲ ਜੀ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਜੋ ਜਦੋਂ ਬੱਚੀਆਂ ਆਉਂਦੀਆਂ ਨੇ, ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਬੱਚੀ ਪੜ੍ਹਨਾ ਚਾਹੁੰਦੀ ਹੈ ਲੇਕਿਨ ਘਰ ਦੇ ਹਾਲਾਤ ਇਹੋ ਜਿਹੇ ਨਹੀਂ ਹੈ ਤੇ ਅਸੀਂ ਕੁਝ ਕਾਲਜ ਵੱਲੋਂ ਵੀ, ਮੈਨੇਜਮੈਂਟ ਵੱਲੋਂ ਜਿੱਦਾਂ ਅਸੀਂ ਕੋਈ ਸਕੀਮ ਚਲਾਈਆਂ, ਅਨੁਦਾਨ ਸਕੀਮ ਜਾਂ ਕੁਝ ਇਸ ਤਰ੍ਹਾਂ ਦੀ ਸਕੀਮ ਇਕੱਠੀ ਕਰਕੇ ਉਹਨਾਂ ਨੂੰ ਪੜ੍ਹਾਉਂਦੇ ਹਾਂ।
ਜੀ,
ਫਿਰ ਜਦੋਂ ਉਦੋਂ ਦਿੱਕਤ ਆਉਂਦੀ ਕਿ ਜਦੋਂ ਮੰਨ ਲਓ ਉਸਨੂੰ ਸਕਾਲਰਸ਼ਿਪ ਆ ਗਿਆ ਫੋਰ ਐਗਜ਼ਾਮਪਲ, ਤੇ ਉਹ ਬੱਚੀ ਫਿਰ ਵੀ ਆਪਣੀ ਫੀਸ ਨਹੀਂ ਦੇ ਰਹੀ, ਤੇ ਜਦੋਂ ਅਸੀਂ ਪੁੱਛਿਆ ਕਿ ਬੇਟਾ ਤੁਸੀਂ ਫੀਸ ਕਿਉਂ ਨਹੀਂ ਦਿੱਤੀ, ਤੇ ਕਹਿੰਦੇ ਉਹ ਤਾਂ ਘਰਦਿਆਂ ਨੇ ਖਰਚ ਕਰ ਲਈ, ਤੇ ਮੈਨੂੰ ਹੁਣ ਕਹਿੰਦੇ ਵੀ ਤੁਸੀਂ ਮੈਨੂੰ ਹਟਾ ਦਿਓ।
ਫਿਰ ਇਹ ਬੜਾ ਪੇਨਫੁਲ ਲੱਗਦਾ ਹੈ।
ਅੱਛਾ ਜੀ।
ਬੱਚਾ ਬ੍ਰਾਈਟ ਹੈ, ਉਹਦਾ ਸੀਜੀਪੀਏ ਸਕੋਰ ਬਹੁਤ ਅੱਛਾ ਹੈ, ਮਤਲਬ ਆਲ ਥਰੂ ਟੌਪਰ ਹੈ।
ਬਿਲਕੁਲ, ਬਿਲਕੁਲ। ਠੀਕ ਹੈ। ਹੂੰ
ਫਿਰ ਉਸ ਵੇਲੇ ਇਤਨੀ ਮਤਲਬ ਮਜਬੂਰੀ ਮਹਿਸੂਸ ਹੁੰਦੀ ਹੈ ਕਿ ਇਸ ਬੱਚੇ ਨੂੰ ਕਿਸ ਤਰ੍ਹਾਂ ਕੰਟੀਨਿਊ ਕਰਵਾਇਆ ਜਾਵੇ।
ਹੂੰ
ਇੱਕ ਤਾਂ ਇਹ ਸਮੱਸਿਆ ਹੈ। ਦੂਸਰੀ ਸਮੱਸਿਆ ਕਮਲ ਜੀ ਇਹ ਆ ਰਹੀ ਹੈ, ਬਹੁਤ ਜਿਹੜੀ ਕੰਕਰੈਂਟ ਸਮੱਸਿਆ ਹੈ, ਉਹ ਇਹ ਹੈ ਕਿ ਜਦੋਂ ਬੱਚੇ ਦਾ ਸਕਰੀਨ ਟਾਈਮ ਵੱਧ ਗਿਆ, ਹਰ ਵੇਲੇ ਮੋਬਾਈਲ ਲੈ ਕੇ ਬੈਠਾ ਹੈ, ਤੇ ਉਸ ਦਾ ਧਿਆਨ ਇਹ ਹੈ ਕਿ ਕਿਹੜੇ ਵੇਲੇ ਮੈਨੂੰ ਮੋਬਾਈਲ ਮਿਲੇ ਤਾਂ ਮੈਂ ਕਦੋਂ ਮੈਂ ਆਪਣੀ ਮਨ ਮਰਜ਼ੀ ਨਾਲ ਕੁਝ ਵੀ ਕੰਮ ਕਰਾਂ।
ਹੂੰ ਬਿਲਕੁਲ। ਹੂੰ ਜੀ।
ਤੇ ਜਦੋਂ ਕਿਤੇ ਵੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਨੂੰ ਮੋਬਾਈਲ ਤੋਂ ਕੱਢ ਕੇ ਇਹਨਾਂ ਦੀ ਕਿਸੇ ਹੋਰ ਐਕਟੀਵਿਟੀਜ਼ 'ਚ ਲਗਾਇਆ ਜਾਵੇ, ਤੇ ਉਹ ਉਸ ਤੋਂ ਨਿਕਲਣ ਦੀ ਬਜਾਏ ਉਹਦੇ 'ਚ ਹੋਰ ਟਰੈਪ ਹੁੰਦੀ ਚਲੀ ਜਾ ਰਹੀਆਂ। ਤੇ ਉਹਦੇ ਨਾਲ ਕੀ ਹੋ ਰਿਹਾ ਕਿ ਜਿੱਦਾਂ ਬਹੁਤ ਸਾਰੇ ਇਸ਼ੂਜ਼ ਆ ਜਾਂਦੇ ਆ ਕਿ ਉਹਨਾਂ ਨੇ ਕਲਾਸਿਸ ਬੰਕ ਕਰਨੀਆਂ ਸ਼ੁਰੂ ਕਰਤੀਆਂ, ਬॉयਜ਼ ਨਾਲ ਚਲੀ ਗਈਆਂ, ਮਤਲਬ ਬਹੁਤ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਔਰ ਪੜ੍ਹਨ ਵਾਲੀਆਂ ਬੱਚੀਆਂ ਜਦੋਂ ਮੋਬਾਈਲ ਦੇ ਟਰੈਪ 'ਚ ਆ ਗਈਆਂ, ਉਹਨਾਂ ਦੇ ਉਹ ਇੱਕ ਬਹੁਤ ਬੜਾ ਇੱਕ ਚੈਲੰਜ ਹੈ ਇਹਨਾਂ ਵਾਸਤੇ।
ਹੂੰ ਹੂੰ ਹੂੰ
ਇੱਕ ਮੈਨੂੰ ਇਹ ਲੱਗਦਾ ਕਿ they are not financially secure enough, ਕਿ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਅਸੀਂ ਆਪਣਾ ਕਿੱਦਾਂ ਆਪਣੇ ਬੈਂਕ ਖਾਤੇ ਨੂੰ ਕਰੀਏ, ਰੈਗੂਲੇਟ ਕਰੀਏ, ਕਿਸ ਤਰ੍ਹਾਂ ਆਪਣੇ ਪੈਸੇ ਨੂੰ ਬਚਾਈਏ, ਕਿਸ ਤਰ੍ਹਾਂ ਸਾਡਾ ਅਕਾਊਂਟ 'ਚ ਪੈਸਾ ਆ ਰਿਹਾ ਹੈ, ਅਸੀਂ ਉਸਨੂੰ ਕਿਸ ਤਰ੍ਹਾਂ ਕਰਨਾ ਹੈ, ਆਨਲਾਈਨ ਕਿਸ ਤਰ੍ਹਾਂ ਦੇਖਣਾ ਹੈ।
ਹੂੰ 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 ਹੂੰ
ਕੋਈ ਕੰਮ ਵੀ ਆਨਲਾਈਨ ਅਸੀਂ ਸੈਮੀਨਾਰ ਵੀ ਕਹਿ ਦਿੰਦੇ ਹਾਂ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਕਿ ਇਹ ਹਾਲਾਂਕਿ ਮੋਬਾਈਲ ਉਹਨਾਂ ਕੋਲ ਹੀ ਹੁੰਦਾ ਹੈ, ਲੇਕਿਨ ਉਹਨਾਂ ਨੂੰ ਇੱਕ ਸੈਮੀਨਾਰ ਨੂੰ ਆਨਲਾਈਨ ਕਰਨਾ, ਇੱਕ ਗੂਗਲ ਫਾਰਮ ਭਰਨ ਦੀ ਬੜੀ ਪਰੇਸ਼ਾਨੀ ਹੁੰਦੀ ਹੈ।
ਹੂੰ ਹਾਂਜੀ, ਹਾਂਜੀ। ਹੂੰ
ਫਿਰ ਉਸ ਤੋਂ ਵੱਡੀ ਦਿੱਕਤ ਉਹ ਸਮਝਣਾ ਨਹੀਂ ਚਾਹੁੰਦੇ, ਤੇ ਜਿਸ ਉਹ ਚਾਹੁੰਦੇ ਨੇ ਕਿ ਸਿਰਫ ਅਸੀਂ ਮੋਬਾਈਲ ਦੀ ਦੁਨੀਆ 'ਚ ਹੀ ਰਹੀਏ, ਇੱਕ ਜਿਹੜੀ ਫਿਲਮੀ ਦੁਨੀਆ ਹੈ ਜਾਂ ਇੱਕ ਮਨੋਰੰਜਨ ਦੀ ਦੁਨੀਆ, ਉਸ ਤੋਂ ਬਾਹਰ ਨਹੀਂ ਆਉਣਾ ਚਾਹੁੰਦੀ।
ਹੂੰ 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 ਹੂੰ
ਫਿਰ ਜਿੱਦਾਂ ਅਸੀਂ NCC ਦੀਆਂ, NSS ਦੀਆਂ ਬਹੁਤ ਸਾਰੀ ਐਕਟੀਵਿਟੀਜ਼ ਕਰਵਾਉਂਦੇ ਹਾਂ, ਤੇ ਉਹਦੇ ਵਿੱਚ ਵੀ ਜਿਹਨਾਂ ਨੂੰ ਲਿਆਉਂਦੇ ਹਾਂ ਤੇ ਉਹਦੇ ਵਿੱਚ ਵੀ ਸਾਨੂੰ ਦਿੱਕਤ ਆਉਂਦੀ ਹੈ ਕਿ ਨਾਨ ਸੀਰੀਅਸਨੈਸ ਕੁਝ ਲੜਕੀਆਂ ਕ੍ਰੀਏਟ ਕਰ ਦੇਣਗੀਆਂ, ਕਿਉਂਕਿ ਉਹਨਾਂ ਨੂੰ ਆਦਤ ਹੀ ਨਹੀਂ ਹੈ ਕਰਨ ਦੀ।
ਹੂੰ
ਉਹ ਆਦਤ ਜਿਹੜੀ ਹੈ ਨਾ ਕੰਮ ਕਰਨ ਦੀ, ਇੱਕ ਬੜੀ ਇੱਕ ਪ੍ਰੋਬਲਮ ਆ ਰਹੀ ਹੈ ਕਿ ਬੱਚਾ ਕਿਤਾਬ ਰਾਹੀਂ ਪੜ੍ਹਨ ਤੋਂ ਹਟ ਰਿਹਾ।
ਹੂੰ ਹੂੰ ਬਿਲਕੁਲ।
ਉਹ ਚਾਹੁੰਦਾ ਹੈ ਕਿ ਮੈਨੂੰ ਸਭ ਕੁਝ ਆਨਲਾਈਨ ਮਿਲ ਜਾਵੇ, ਇੱਕ ਸੌਖਾ ਜਿਹਾ ਬਣਿਆ ਬਣਾਇਆ ਮੈਨੂੰ ਰੂਟ ਮਿਲ ਜਾਵੇ।
ਹਾਂ, ਬਣਿਆ ਬਣਾਇਆ। ਹੂੰ
ਮੈਂ ਲਾਇਬ੍ਰੇਰੀ, ਅਸੀਂ ਨਾ ਇੱਕ ਕੰਪੀਟੀਸ਼ਨ ਵੀ ਕਰਾਇਆ ਕਿ ਜਿਹੜਾ ਲਾਇਬ੍ਰੇਰੀ ਮੈਂ ਸਭ ਤੋਂ ਜ਼ਿਆਦਾ ਵਿਜ਼ਿਟ ਕਰੇਗਾ ਉਸ ਨੂੰ ਅਸੀਂ ਲਾਇਬ੍ਰੇਰੀ ਦਾ ਅਵਾਰਡ ਦੇਵਾਂਗੇ, ਬੈਸਟ Library user.
ਹੂੰ ਵਾਹ। ਹੂੰ
ਬੜਾ ਹੈਰਾਨੀ ਦੀ ਗੱਲ ਹੋਈ, ਉਸ ਤੋਂ ਬਾਵਜੂਦ ਵੀ ਇਤਨੀ ਅਨਾਉਂਸਮੈਂਟ ਕਰਨ ਤੋਂ ਬਾਅਦ ਵੀ 4 ਜਾਂ 5 ਬੱਚੇ ਰੈਗੂਲਰ ਹੋਏ ਪੂਰੇ ਕਾਲਜ ਦੇ ਵਿੱਚ ਜਿਹੜੇ ਲਾਇਬ੍ਰੇਰੀ 'ਚ ਪੜ੍ਹਨਾ ਚਾਹੁੰਦੇ ਸੀ।
ਓਹੋ।
ਬਾਕੀ ਕਹਿੰਦੇ ਮੈਡਮ ਅਸੀਂ ਆਨਲਾਈਨ ਮੋਬਾਈਲ 'ਤੇ ਪੜ੍ਹਾਂਗੇ। ਉਹਨਾਂ ਦੀ ਹੈਲਥ ਵੀ ਇਫੈਕਟ ਕਰ ਰਹੀ ਹੈ, ਉਹਨਾਂ ਦੀ ਅੱਖਾਂ ਦੀ ਰੋਸ਼ਨੀ 'ਤੇ ਵੀ ਫਰਕ ਪੈ ਰਿਹਾ, ਉਹਨਾਂ ਦੀ ਸਾਈਕੋਲੋਜੀ 'ਤੇ ਵੀ ਫਰਕ ਪੈ ਰਿਹਾ।
ਹੂੰ ਬਿਲਕੁਲ।
ਬੜੇ ਸਾਰੇ ਡਿਪਰੈਸ਼ਨ ਕੇਸਿਸ ਵੀ ਆ ਰਹੇ ਨੇ, ਬੜੀ ਸੁੰਦਰ ਲੜਕੀਆਂ, ਬੜੀ ਇੰਟੈਲੀਜੈਂਟ ਲੜਕੀਆਂ ਡਿਪਰੈਸ਼ਨ ਦੇ ਬਣ ਗਈਆਂ ਇਸੀ ਕਰਕੇ।
ਹੂੰ ਮਰੀਜ਼ ਬਣ ਰਹੀਆਂ ਨੇ।
ਅੱਛਾ, ਘਰਦਿਆਂ ਦੇ ਇਹ ਹੈ ਕਿ ਅਸੀਂ ਕੁੜੀ ਨੂੰ ਕਾਲਜ ਭੇਜਤਾ ਤਾਂ ਪੜ੍ਹ ਰਹੀ ਹੈ, ਬਸ ਉਹ ਕਾਲਜ ਚਲੀ ਗਈ ਤੇ ਪੜ੍ਹ ਰਹੀ ਹੈ।
ਹੂੰ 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 ਪੜ੍ਹ ਰਹੀ ਹੈ।
ਔਰ ਜਿਹੜੀ ਇੱਕ ਫੋਲੋਅਪ ਨਹੀਂ ਹੈ, ਪੇਰੈਂਟਸ ਹੁੰਦੇ ਸੀ ਨਾ ਸਾਡੇ ਪੇਰੈਂਟਸ, ਸਾਨੂੰ ਤਾਂ ਇੱਦਾਂ ਹੁੰਦਾ ਸੀ, ਡਰ ਹੀ ਹੁੰਦਾ ਸੀ ਪੇਰੈਂਟਸ ਆ ਜਾਣਗੇ।
ਹੂੰ ਹੂੰ
ਹੁਣ ਤਾਂ ਪੇਰੈਂਟਸ ਆਉਂਦੇ ਵੀ ਨੇ ਤਾਂ ਵੀ ਉਹਨਾਂ ਦਾ ਕੋਈ ਡਰ ਨਹੀਂ ਹੈ, ਆ ਜਾਣ ਚੱਲ ਜਾਣ, ਜੋ ਅਸੀਂ ਕਰਨਾ ਉਹੀ ਕਰਨਾ।
ਹੂੰ
ਮਤਲਬ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਮਤਲਬ 30% ਬੱਚੇ ਨੇ ਜਿਨ੍ਹਾਂ ਨੂੰ ਅਸੀਂ ਮੋਟੀਵੇਟ ਕਰਦੇ ਹਾਂ ਕਿ ਬੇਟਾ ਦੇਖੋ ਬਹੁਤ ਸਾਰੀਆਂ ਸਾਡੇ ਅਸੀਂ ਇੱਦਾਂ ਦੇ ਕੋਰਸਿਸ ਚਲਾਉਂਦੇ ਨੇ ਬਜਾਜ ਫਿਨਸਰਵ ਦੇ ਨਾਲ, ਹੋਰ ਬੜੇ ਸਾਰੇ ਐਸੋਸੀਏਸ਼ਨਸ ਨਾਲ ਅਸੀਂ ਮੈਮੋਰੰਡਮ ਆਫ ਅੰਡਰਸਟੈਂਡਿੰਗ ਸਾਈਨ ਕਰਦੇ ਹਾਂ ਬੈਂਕ ਦੇ ਨਾਲ, ਤਾਂ ਕਿ ਇਹਨਾਂ ਨੂੰ ਬੈਂਕਿੰਗ ਕਰਨੀ ਆ ਜਾਏ, ਇਹਨਾਂ ਨੂੰ ਆਪਣਾ ਆਧਾਰ ਉਹ ਈ ਰਿਟਰਨ ਭਰਨਾ ਆ ਜਾਏ, ਬਹੁਤ ਕੁਝ ਸਿਖਾਉਂਦੇ ਹਾਂ।
ਹੂੰ ਹਾਂਜੀ।
ਬਟ ਉਹੀ ਗੱਲ ਆਉਂਦੀ ਹੈ ਕਿ ਜਦ ਤੱਕ ਉਹ ਕਹਾਣੀ ਆਉਂਦੀ ਹੈ ਨਾ, ਇੱਕ ਗੱਲ ਆਉਂਦੀ ਕਿ we can take the horse to the well but we can not insist the horse to drink the water.
ਹੂੰ ਹਾਂ, ਰਾਈਟ, ਯੈਸ।
ਹੁਣ ਪਾਣੀ ਤਾਂ ਉਹਨੇ ਹੀ ਪੀਣਾ ਹੈ ਨਾ। ਸਾਨੂੰ ਤਾਂ ਇਹ ਸਮੱਸਿਆ ਆਉਂਦੀ ਕਿ ਇੰਨੀਆਂ ਸਮੱਸਿਆਵਾਂ, ਇੰਨੀਆਂ ਐਕਟੀਵਿਟੀਜ਼ ਹੋਣ ਦੇ ਬਾਵਜੂਦ ਵੀ ਬੱਚਾ ਬਾਹਰ ਨਹੀਂ ਆਉਣਾ ਚਾਹੁੰਦਾ ਆਪਣੇ ਨਟ ਸ਼ੈਲ ਤੋਂ, ਜੋ ਉਹਨੇ ਬਣਾ ਲਿਆ ਇੱਕ ਉਸਦਾ।
ਹੂੰ
ਤੇ ਇੱਕ ਇਹ ਸਮੱਸਿਆ ਆ ਰਹੀ ਹੈ। ਇੱਕ ਦੂਸਰੀ ਸਮੱਸਿਆ ਬਹੁਤ ਜ਼ਿਆਦਾ ਜਿਹੜੀ ਆਉਂਦੀ ਹੈ, ਉਹਨਾਂ ਦੇ ਪਹਿਰਾਵੇ ਦੇ ਵਿੱਚ ਆ ਰਹੀ ਹੈ, ਉਹਨਾਂ ਦੇ ਉੱਠਣ ਬੈਠਣ, ਉਹਨਾਂ ਦੇ ਖਾਣ ਪੀਣ 'ਚ ਹੈ। ਜਦੋਂ ਦੇਖੋ, they are always in canteen, ਉੱਥੇ ਵੀ ਫਾਸਟ ਫੂਡ, ਮਤਲਬ ਫਾਸਟ ਫੂਡ ਵੀ ਇਹੋ ਜਿਹਾ ਜਿਹੜਾ ਮੈਡਮ ਕਿ ਬਿਮਾਰੀ, ਔਰ ਬਹੁਤ ਸਾਰੀਆਂ ਬੱਚੀਆਂ ਦਿਨ 'ਚ, ਮਤਲਬ ਹਫਤੇ 'ਚ ਵਿੱਚ ਤਿੰਨ ਚਾਰ, ਤਿੰਨ ਚਾਰ ਬੱਚੀਆਂ ਸਾਡੀਆਂ ਬਿਮਾਰ ਹੁੰਦੀਆਂ, ਜਿਹਨਾਂ ਕਿ ਜਿਹੜੀ ਅਨੀਮਿਕ ਨੇ।
ਹੂੰ ਹਾਂ, ਸਾਡੀ ਹੈਲਥ ਨੂੰ ਇਫੈਕਟ ਕਰਦਾ। ਹੂੰ
ਡਾਕਟਰਸ ਕਹਿੰਦੇ ਨੇ ਇੱਥੋਂ ਤੱਕ ਵੀ ਕ੍ਰਿਟੀਕਲ ਹੈ ਕਿ ਇਹਨਾਂ ਨੂੰ ਕਹੋ ਕਿ ਇਹ ਫਾਸਟ ਫੂਡ ਨਾ ਖਾਣ, ਡਾਕਟਰਸ ਵੀ ਰਿਕਮੈਂਡ ਕਰਦੇ ਜਿਹੜੇ ਸਾਡੇ ਆਪਣੇ ਡਾਕਟਰਸ ਨੇ, ਬਟ ਉਹਨਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ।
ਹੂੰ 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 ਹੂੰ
ਉਹ ਬੱਚੇ ਉਸੇ ਲਾਈਨ ਤੇ ਨੇ।
ਹੂੰ
ਘਰੋਂ ਟਿਫਨ ਉੱਦਾਂ ਹੀ ਜਾਂਦਾ ਹੈ, ਪੇਰੈਂਟਸ ਰੋਂਦੇ ਨੇ ਕਿ ਟਿਫਨ ਤਾਂ ਜੀ ਉੱਦਾਂ ਹੀ ਆ ਜਾਂਦਾ, ਬੱਚੀ ਬਿਮਾਰ ਹੈ, ਇਹਦੀ ਹੈਲਥ ਬਾਰੇ ਕੁਝ ਇਸ਼ੂਜ਼ ਨੇ।
ਹਾਂਜੀ।
ਫਿਰ ਅਸੀਂ ਉਹਨਾਂ ਨੂੰ ਜਿਹੜੀ ਉਹਨਾਂ ਦੀ ਹੋਰ ਬਹੁਤ ਸਾਰੀ, ਜਿੱਦਾਂ ਉਹਨਾਂ ਨੂੰ ਅਸੀਂ ਸੈਕਸ ਐਜੂਕੇਸ਼ਨ ਜਾਂ ਹੋਰ ਕੁਝ ਦੇਣਾ ਚਾਹੁੰਦੇ ਹਾਂ, in that case they don't want to depend on us. ਉਹ ਸਾਡੇ ਤੋਂ ਨਹੀਂ ਸਿੱਖਣਾ ਚਾਹੁੰਦੇ, ਉਹ ਮਲਟੀਮੀਡੀਆ ਤੋਂ ਹੀ ਜਾਣਾ ਚਾਹੁੰਦੇ ਨੇ।
ਹਾਂ ਹਾਂ, ਉਹ ਮੋਬਾਈਲ ਤੋਂ। ਯੈਸ, ਹਾਂਜੀ।
ਉਹ ਉਸ ਤਰ੍ਹਾਂ ਸਭ ਤੋਂ ਜ਼ਿਆਦਾ ਸਾਨੂੰ ਮਤਲਬ ਪਰੇਸ਼ਾਨੀ ਆ ਰਹੀ ਹੈ ਉਹਨਾਂ ਨੂੰ ਉਹ ਗੱਲਾਂ ਸਮਝਾਉਣ ਪਿੱਛੇ, ਬਹੁਤ ਸਾਰੀਆਂ ਗੱਲਾਂ ਸਮਝਾਉਣ ਪਿੱਛੇ।
ਹੂੰ
ਜਿਹੜੇ ਬੱਚੇ ਬੈਠ ਜਾਂਦੇ ਨੇ, ਸਮਝ ਲੈਂਦੇ। ਹੁਣ ਕਮਿਊਨੀਕੇਸ਼ਨ ਦੀ ਗੱਲ ਕਰੋ, ਅਸੀਂ ਕਹਿੰਦੇ ਬੇਟਾ ਤੁਸੀਂ ਕਮਿਊਨੀਕੇਸ਼ਨ ਇੰਪਰੂਵ ਕਰੋ, ਕਹਿੰਦੇ ਕੋਈ ਨਹੀਂ, ਆਇਲਟਸ ਦੀ ਟ੍ਰੇਨਿੰਗ ਤਾਂ ਕਰਨੀ ਹੀ ਹੈ, ਫਿਰ ਉਹਦੇ 'ਚ ਕਰ ਲਾਂਗੇ। ਲਾਈਕ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਉਹ ਸਾਨੂੰ ਬੜੇ ਸਾਰੇ ਇੱਦਾਂ ਦੇ ਚੈਲੰਜ ਆਉਂਦੇ ਨੇ ਕਾਲਜ ਦੇ ਵਿੱਚ।
ਹਾਂ।
ਹੁਣ ਅੱਜ ਕੱਲ੍ਹ ਲੇਟੈਸਟ ਇੱਕ ਚੈਲੰਜ ਇਹ ਆ ਰਿਹਾ ਕਿ ਬੜੀ ਸੁੰਦਰ ਲੜਕੀ ਹੈ, ਪੜ੍ਹਨ ਵਾਲੀ ਹੈ, ਘਰੋਂ ਆਈ ਹੈ, ਕਾਲਜ ਪਹੁੰਚੀ ਨਹੀਂ ਹੈ।
ਹੂੰ ਅੱਛਾ।
ਤੇ ਪੇਰੈਂਟਸ ਸਾਨੂੰ ਕਹਿੰਦੇ ਵੀ ਤੁਸੀਂ ਪਤਾ ਕਰੋ, ਕੈਮਰਾਜ਼ ਦੇਖੋ। ਕਈ ਵਾਰ ਅਸੀਂ ਕੈਮਰਾਜ਼ ਵੀ ਦੇਖ ਕੇ ਦਿਖਾਉਂਦੇ ਵੀ ਸਾਡੇ ਕੋਲ ਨਹੀਂ ਆਈ।
ਹੂੰ
ਬੱਚਾ ਕਾਲਜ ਦੀ ਬੱਸ 'ਚੋਂ ਆਇਆ, ਬਾਹਰ ਡਰਾਈਵਰ ਨੂੰ ਅਸੀਂ ਤਾਂ ਹੁਣ ਇਹ ਵੀ ਸਟ੍ਰਿਕਟਨੈਸ ਕਰਦੀ ਕਿ ਅੰਦਰ ਹੀ ਕਾਲਜ ਦੇ ਉਤਰੇਗਾ।
ਹੂੰ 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 ਹੂੰ।
ਬਟ ਉਹੀ ਗੱਲ ਆਉਂਦੀ ਹੈ ਕਿ how could we motivate them ਨਾ।
ਬਿਲਕੁਲ ਮੈਮ, ਪੰਜ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ। ਆਪਾਂ ਕਹੀਏ ਕਿ ਸਮਾਜ ਨੂੰ ਅਸੀਂ ਸੁਧਾਰਨਾ ਹੈ ਤੇ ਇਕੱਲਾ ਬੰਦਾ ਬੀੜਾ ਚੱਕ ਲਵੇ, ਇਦਾਂ ਵੀ ਨਹੀਂ ਹੋ ਸਕਦਾ।
ਜੀ ਮੈਮ।
ਸਮਾਜ ਦਾ ਹਰ ਇੱਕ, ਮੈਨੂੰ ਲੱਗਦਾ ਹੁੰਦਾ ਹੈ ਕਿ ਸਾਡੀ ਕੁਦਰਤ ਦਾ ਇੱਕ ਇੱਕ ਕਣ ਵੀ ਜਦੋਂ ਅਸੀਂ ਚੰਗੇ ਰਾਹ ਤੇ ਚੱਲਦੇ ਹਾਂ ਤੇ ਸਾਨੂੰ ਉਹ ਸਪੋਰਟ ਕਰਦਾ ਹੈ।
ਜੀ
ਤੇ ਅੱਜ ਦੇ ਇਸ ਮਹਿਲਾ ਸਸ਼ਕਤੀਕਰਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਫਿਰ ਸਪੋਰਟ ਸਿਸਟਮ ਸਾਨੂੰ ਘਰੋਂ, ਸਾਨੂੰ ਬਾਹਰੋਂ, ਆਪਣੇ ਆਪ ਤੋਂ ਵੀ ਇੱਕ ਸਪੋਰਟ ਜਿਹੜਾ ਹੈ ਉਹ ਲੈਣਾ ਚਾਹੀਦਾ ਹੈ।
ਜੀ, ਜ਼ਰੂਰੀ ਹੈ।
ਨਰਿੰਦਰ ਮੈਮ, ਜੇ ਗੱਲ ਕਰੀਏ ਅੱਜ ਦੇ ਸਮੇਂ ਦੀ, ਬਹੁਤ ਸਾਰੀਆਂ ਧੀਆਂ, ਬਹੁਤ ਸਾਰੀਆਂ ਘਰਾਂ ਦੇ ਵਿੱਚ ਮਹਿਲਾਵਾਂ ਜਿਹੜੀਆਂ ਆਪਣੇ ਮਾਪੇ ਘਰ ਬੜੀਆਂ ਸੁਖਾਵੀਆਂ ਸਨ, ਕਿਉਂਕਿ ਉਹਨੇ ਅੱਗੇ ਪਰਿਵਾਰ ਦੇ ਵਿੱਚ ਵੀ ਜਾਣਾ, ਆਪਣੇ ਆਪ ਦੀ ਬੜ੍ਹੋਤਰੀ ਕਰਨੀ ਹੈ, ਆਪਣੇ ਪਰਿਵਾਰ ਦੀ ਬੜ੍ਹੋਤਰੀ ਕਰਨੀ ਹੈ। ਕਈ ਵਾਰ ਹੁੰਦਾ ਹੈ ਕਿ ਉਸ ਘਰ ਦੇ ਵਿੱਚ ਮਾਹੌਲ ਇੱਦਾਂ ਦਾ ਨਹੀਂ ਮਿਲਦਾ ਕਿ ਉਹਨੂੰ ਲੱਗਦਾ ਕਿ ਹਾਂ ਵੀ ਮੈਨੂੰ ਹੁਣ ਮੈਂ ਇੱਕ ਘਰ ਵਾਲੀ ਹੀ ਰਹਿ ਗਈ ਹਾਂ, ਮੈਨੂੰ ਮਤਲਬ ਮੈਂ ਹੋਰ ਕੋਈ ਕੰਮ ਹੀ ਨਹੀਂ ਕਰ ਸਕਦੀ। ਤੁਸੀਂ ਬੜੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਹੋ ਆਪਣੀ ਪੋਸਟ 'ਤੇ ਰਹਿ ਕੇ, ਕਿਵੇਂ ਸਭ ਮੈਨੇਜ ਕਰ ਲੈਂਦੇ ਹੋ ਤੇ ਉਹਨਾਂ ਸਾਰੀਆਂ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਸਿਰਫ ਅਸੀਂ ਆਪਣੇ ਮਾਂ-ਬਾਪ ਦੇ ਸਿਰ 'ਤੇ ਹੀ ਨਹੀਂ ਸਭ ਕੁਝ ਕਰ ਸਕਦੀਆਂ, ਅਸੀਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵੀ ਰਹਿ ਕੇ ਆਪਣੀ ਇੱਕ ਜਿਹੜੀ ਪਹਿਚਾਣ ਬਰਕਰਾਰ ਰੱਖਣੀ ਹੈ ਤੇ ਉਹਨੂੰ ਵੀ ਹੋਰ ਅੱਗੇ ਵਧਾਉਣਾ ਹੈ?
ਦੇਖੋ ਕਮਲ ਜੀ, ਇਹ ਅੱਜ ਸਮੇਂ ਦੀ ਲੋੜ ਹੈ ਕਿ ਸਾਨੂੰ ਆਪਣੀਆਂ ਲੜਕੀਆਂ ਨੂੰ, ਕਹਿੰਦੇ ਨੇ ਕਿ ਆਪਣੇ ਪੈਰ ਧੋਣ ਦੀ ਰਾਣੀ ਕੋਈ ਗੋਲੀ ਨਹੀਂ ਬਣ ਜਾਂਦੀ।
ਬਿਲਕੁਲ।
ਇਹ ਲੜਕੀਆਂ ਨੂੰ ਇਹ ਸਮਝਾਉਣ ਦੀ ਲੋੜ ਹੈ ਕਿ ਆਪਣੇ ਘਰ ਆਪਣਾ ਕੰਮ ਕਰਦੇ, ਅਸੀਂ ਕਿਸੇ ਦੇ ਨੌਕਰ ਨਹੀਂ ਬਣ ਜਾਂਦੇ।
ਹੂੰ ਹੂੰ
ਚਾਹੇ ਭਾਵੇਂ ਅੱਜ ਮੈਂ ਇੱਕ ਅਸਿਸਟੈਂਟ ਕਮਿਸ਼ਨਰ GST ਦੇ ਅਹੁਦੇ 'ਤੇ ਹਾਂ, ਪਰ ਮੈਂ ਤੁਹਾਨੂੰ ਬੜੇ ਮਾਣ ਨਾਲ ਕਹਿੰਦੀ ਹਾਂ ਕਿ ਮੈਨੂੰ ਕਦੇ ਮੌਕਾ ਮਿਲੇ, ਮੈਨੂੰ ਘੁੰਮਣਾ ਫਿਰਨਾ ਕੋਈ ਇੰਨਾ ਬਹੁਤਾ ਪਸੰਦ ਨਹੀਂ, ਪਰ ਮੈਨੂੰ ਇਹ ਪਸੰਦ ਹੈ ਕਿ ਜਿਸ ਦਿਨ ਮੈਨੂੰ ਮੌਕਾ ਮਿਲੇ, ਮੈਂ ਆਫਿਸ ਤੋਂ ਟਾਈਮ ਨਾਲ ਘਰ ਚਲੀ ਜਾਵਾਂ।
ਹੂੰ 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 ਹੂੰ
ਜੇ ਟਾਈਮ ਨਾਲ ਘਰ ਹੋ ਗਈ ਹਾਂ ਤਾਂ ਡਿਨਰ ਮੈਂ ਬਣਾ ਕੇ ਖਿਲਾਉਣਾ ਸਾਰੇ ਪਰਿਵਾਰ ਨੂੰ, ਅਤੇ ਮੇਰੇ ਮਨ ਨੂੰ ਸਕੂਨ ਮਿਲਦਾ।
ਕਿਆ ਬਾਤ ਹੈ। ਹੂੰ ਹਾਂ, ਬਿਲਕੁਲ।
ਮੇਰੀ 4 ਸਾਲਾਂ ਦੀ ਬੇਟੀ ਆ ਅਤੇ ਜਦੋਂ ਅਸੀਂ ਘਰ ਜਾਂਦੇ ਹਾਂ, ਉਹਦੇ ਪਾਪਾ ਆਉਂਦੇ ਹੈ, ਤਾਂ ਸਭ ਤੋਂ ਪਹਿਲਾਂ ਉਹਦੇ ਕੋਲ ਕਿਚਨ ਦੇ ਬਰਤਨ ਨੇ, ਨਿੱਕੇ ਨਿੱਕੇ ਜੱਗ ਹੋਏ, ਗਲਾਸ ਹੋਏ, ਅਤੇ ਉਹਨੇ ਕੋਈ ਸਾਡੇ ਘਰ ਫੈਮਿਲੀ ਮੈਂਬਰ ਜਾਂ ਕੋਈ ਰਿਲੇਟਿਵ ਵੀ ਆਉਂਦਾ ਨਾ, ਤਾਂ ਅਸੀਂ ਉਹਨੂੰ ਸਿਖਾਇਆ ਹੋਇਆ ਕਿ ਤੂੰ ਪੁੱਛਣਾ ਉਹਨਾਂ ਨੂੰ ਕਿ ਤੁਸੀਂ ਅੱਜ ਕਿਹੜਾ ਪਰੌਂਠਾ ਖਾਓਗੇ।
ਹੂੰ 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 ਛੋਟੇ ਛੋਟੇ। ਹੂੰ ਹੂੰ ਹੂੰ।
ਅਤੇ ਉਸਨੇ ਦੇਖੋ, ਇਹ ਸਮੇਂ ਦੀ ਲੋੜ ਹੈ ਕਿ ਅਸੀਂ ਆਪਣੀਆਂ ਲੜਕੀਆਂ ਨੂੰ ਸ਼ੁਰੂ ਤੋਂ ਹੀ ਇਹ ਸਿਖਾਈਏ ਕਿ ਆਪਣੇ ਘਰ ਦੇ ਕੰਮ ਕਰਨ ਨਾਲ ਕੋਈ ਛੋਟਾ ਨਹੀਂ ਹੁੰਦਾ, ਕੋਈ ਨੀਵਾਂ ਨਹੀਂ ਹੁੰਦਾ।
ਹਾਂ, ਬਿਲਕੁਲ। ਹਾਂਜੀ। ਬਿਲਕੁਲ, ਹਾਂਜੀ।
ਇਹ ਸਾਡੇ ਕੰਮ ਨੇ, ਅਸੀਂ ਕਰਨੇ ਆ।
ਹਾਂਜੀ, ਬਿਲਕੁਲ।
ਜਦੋਂ ਸਾਡੇ ਕੰਮ ਨੇ, ਅਸੀਂ ਕਰਨੇ ਆ, ਤਾਂ ਮੈਨੂੰ ਲੱਗਦਾ ਨਹੀਂ ਕਿ ਸਾਡੇ ਪਰਿਵਾਰਾਂ ਦੇ ਜੋ ਅੱਜ ਅਸੀਂ ਝਗੜੇ ਦੇਖਦੇ ਹਾਂ, ਸਾਡੀਆਂ ਅਦਾਲਤਾਂ ਇਹੀ ਇਸ਼ੂ 'ਤੇ ਭਰੀਆਂ ਹੋਈਆਂ ਨੇ।
ਹਾਂ, ਆਪਣੇ ਪਰਿਵਾਰ ਦੇ ਨੇ। ਹੂੰ। ਠੀਕ ਹੈ।
ਅਸੀਂ ਐਡਜਸਟਮੈਂਟ ਕਰਨ 'ਚ ਪਿੱਛੇ ਰਹਿ ਗਏ ਐਡਜਸਟ।
ਠੀਕ ਹੈ। ਠੀਕ ਹੈ ਮੈਮ। ਡਾਕਟਰ ਸਰਲਾ ਮੈਮ, ਬਸ ਸਾਡੇ ਕੋਲ ਬਹੁਤ ਹੀ ਘੱਟ ਸਮਾਂ ਹੈ ਤੇ ਜਾਂਦੇ ਜਾਂਦੇ ਹੋਏ ਅਸੀਂ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾ ਰਹੇ, ਇਹਨੂੰ ਹੋਰ ਵੀ ਅਸੀਂ ਵਧੀਆ ਤਰੀਕੇ ਨਾਲ ਮਨਾ ਸਕੀਏ, ਮਹਿਲਾਵਾਂ ਨੂੰ ਇੱਕ ਚੰਗੀ ਸੋਚ ਦਾ ਮਾਲਕ ਬਣਾ ਸਕੀਏ, ਬਹੁਤ ਸਾਰਾ ਤੁਹਾਡਾ ਤਜਰਬਾ ਹੈ, ਕੀ ਕਹਿਣਾ ਚਾਹੁੰਦੇ ਹੋ ਸੰਦੇਸ਼ ਜਾਂਦੇ ਜਾਂਦੇ ਹੋਏ?
ਮੈਮ, ਮੈਂ ਇਹ ਕਹਿਣਾ ਚਾਹਾਂਗੀ ਕਿ ਕਿਸੇ ਨੂੰ ਵੀ ਕਹਿਣ ਦੀ ਕੋਈ ਜ਼ਰੂਰਤ ਨਹੀਂ, ਔਰਤ ਨੂੰ ਖੁਦ ਹੀ ਆਪਣੇ ਵਾਸਤੇ ਕੋਸ਼ਿਸ਼ ਕਰਨੀ ਪੈਣੀ ਹੈ।
ਜੀ।
ਜਦ ਤੱਕ ਔਰਤ ਆਪਣੇ ਵਾਸਤੇ ਨਹੀਂ ਖੜੇਗੀ, ਉਹ ਕੁਝ ਵੀ ਨਹੀਂ ਕਰ ਸਕਦੀ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਉਹ ਚਾਹੁੰਦੀ ਹੈ ਕਿ ਮੇਰੇ ਕੋਲ ਕੋਈ ਫਾਈਨੈਂਸ਼ੀਅਲ ਪਾਵਰਸ ਹੋਣ ਜਾਂ ਮੇਰੇ ਕੋਲ ਘਰ ਹੋਵੇ, ਕਦੇ ਵੀ ਉਹਦੇ ਨਾਮ ਤੇ ਘਰ ਨਹੀਂ ਹੁੰਦਾ, ਹੈ ਨਾ?
ਜੀ। ਹੂੰ ਹੂੰ ਹੂੰ
ਤੇ ਉਹ ਕੋਸ਼ਿਸ਼ ਕਰੇ ਕਿ ਮੇਰੇ ਵਾਸਤੇ ਮੈਂ ਆਪਣੇ ਪੈਸੇ ਮੈਂ ਆਪਣੇ ਵਾਸਤੇ ਲਗਾਵਾਂ, ਮੈਂ ਆਪਣੇ ਉੱਤੇ ਖਰਚ ਕਰਾਂ ਤੇ ਆਪਣੀ ਸੇਵਿੰਗ ਕਰੇ।
ਜੀ।
ਉਸ ਤੋਂ ਇਲਾਵਾ ਆਪਣੀਆਂ ਬੱਚੀਆਂ, ਬਹੂਆਂ, ਬੇਟੀਆਂ ਸਭ ਨੂੰ ਅੱਗੇ ਪੜ੍ਹਾਉਣ ਵਾਸਤੇ ਇੱਕ ਚੀਜ਼ ਉਹ ਸਿੱਖ ਸਕਦੀ ਹੈ ਕਿ ਮੈਂ ਪੋਜ਼ਿਟਿਵ ਹੀ ਰਹਿਣਾ, ਕਿਉਂਕਿ ਔਰਤ ਹੀ ਔਰਤ ਦਾ ਸਪੋਰਟਿਵ ਸਿਸਟਮ ਬਣ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਔਰਤ ਹੈਲਪ ਕਰੇਗੀ ਤਾਂ ਔਰਤ ਜ਼ਰੂਰ ਅੱਗੇ ਵਧੇਗੀ।
ਬਿਲਕੁਲ, ਅਸੀਂ ਸਾਰੀਆਂ ਔਰਤਾਂ ਇੱਕ ਹੰਭਲਾ ਮਾਰਾਂਗੀਆਂ ਕਿ ਅਸੀਂ ਆਉਣ ਵਾਲੀਆਂ ਔਰਤਾਂ ਦੇ ਨਾਲ ਹਮੇਸ਼ਾ ਕਹਿੰਦੇ ਨੇ ਕਿ ਕੰਧੇ ਨਾਲ ਕੰਧਾ ਜੋੜ ਕੇ, ਹੱਥ ਨਾਲ ਹੱਥ ਮਿਲਾ ਕੇ ਇਸ ਦਿਨ ਨੂੰ ਬਹੁਤ ਸੋਹਣੇ ਤਰੀਕੇ ਨਾਲ ਮਨਾਵਾਂਗੇ। ਸਾਰੀਆਂ ਮਹਿਲਾਵਾਂ ਨੂੰ, ਸਮਾਜ ਦੇ ਸਾਰੇ ਵਰਗ ਨੂੰ ਮਹਿਲਾ ਦਿਵਸ ਤੇ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
Thank you ਜੀ, ਸ਼ੁਕਰੀਆ, ਸ਼ੁਕਰੀਆ, thank you.
Thank you so much.